ਜੇਕਰ ਕੋਈ ਤੁਹਾਨੂੰ ਬਦਾਮ ਖਵਾ ਕੇ, ਜੌਂ ਖਵਾ ਕੇ ਤੁਹਾਡੀ ਸ਼ੂਗਰ ਠੀਕ ਕਰਨ ਦਾ ਦਾਅਵਾ ਕਰਦਾ ਹੋਵੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ?
ਕਈ ਜੌਆਂ ਦੀ ਰੋਟੀ ਵੀ ਖਾਂਦੇ ਨੇ ਜਾਂ ਰਾਤ ਨੂੰ ਭਿਉਂ ਕੇ ਕਈ ਬਦਾਮ ਖਾਈ ਜਾਂਦੇ ਨੇ, ਪਰ ਜਿਹੜੇ ਇਹ ਬਦਾਮ ਨੇ ਇਹ ਲਗਭਗ ਮੈਨੂੰ ਲੱਗਦਾ ਵੀ ਨੜਿਨਵੇਂ ਪਰਸੈਂਟ ਲੋਕਾਂ ਨੇ ਨਹੀਂ ਦੇਖੇ ਹੋਣੇ, ਜੋ ਕਿ ਤੁਹਾਡੇ ਸ਼ੂਗਰ ਨੂੰ ਬਿਲਕੁਲ ਬਿਲਕੁਲ ਤੀਜੇ ਦਿਨ ਦੇ ਵਿੱਚ ਹੀ ਜਿਹੜੇ ਲੈਵਲ ਦੇ ਵਿੱਚ ਕਰ ਦਿੰਦੇ ਨੇ। ਕਈ ਤਾਂ ਇੱਦਾਂ ਦੇ ਮਰੀਜ਼ ਨੇ ਜਿਹੜੇ ਦਿਨ ਦੇ ਵਿੱਚ ਤਿੰਨ ਤਿੰਨ ਵਾਰ ਤਿੰਨ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਤਿੰਨ ਤਿੰਨ ਸਾਲਟ ਵਾਲੀਆਂ ਗੋਲੀਆਂ ਖਾਂਦੇ ਨੇ, ਪਰ ਸ਼ੂਗਰ ਫਿਰ ਵੀ ਨਹੀਂ ਨੀਚੇ ਆਉਂਦਾ।
ਇਹ ਜਿਹੜਾ ਪੈਂਕਰੀਆਸ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਪੱਟ ਦੇ ਵਿੱਚ ਟੀਕਾ ਲਾਉਂਦੇ ਨੇ, ਉਹ ਉਹਨਾਂ ਨੂੰ ਵੀ ਫਾਇਦਾ ਦੇਗੀ ਜੀ ਇਹ ਇਨਸੂਲਿਨ ਹਟ ਜੂਗਾ?
ਦੱਸਾਂਗੇ ਵੀ ਤੁਸੀਂ ਕਿਵੇਂ ਦੇਸੀ ਤਰੀਕੇ ਨਾਲ ਬਹੁਤ ਸੌਖੇ ਢੰਗ ਨਾਲ ਤੁਸੀਂ ਇਲਾਜ ਕਰ ਸਕਦੇ ਹੋ ਸ਼ੂਗਰ ਦਾ। ਜਿਹੜਾ ਕਣਕ ਦਾ ਆਟਾ ਹੈ, ਤੁਸੀਂ ਘਰੇ ਕਣਕ ਦਾ ਆਟਾ ਤੁਸੀਂ ਪਸਾਉਂਦੇ ਹੋ, ਉਹ ਚੌਦਾਂ ਦਿਨ ਬਾਅਦ ਐਕਸਪਾਇਰ ਹੋ ਜਾਂਦਾ। ਚੌਦਾਂ ਦਿਨ ਉਹਦੀ ਜਿਹੜੀ ਮਿਆਦ ਹੁੰਦੀ ਹੈ ਜਿਉਣ ਦੀ। ਅਤੇ ਅਸੀਂ ਕੀ ਕਰਦੇ ਹਾਂ ਅੱਜ ਦੇ ਸਮੇਂ ਦੇ ਵਿੱਚ ਇੰਨੀ ਕੁ ਸਾਡੇ ਸਰੀਰਾਂ 'ਚ ਆਲਸ ਪੈ ਗਈ, ਬਹੁਤ ਜਿਹੜੇ ਵੱਡੇ ਘਰਾਣੇ ਜਾਂ ਕੁਛ ਵੀ ਹੈ, ਤੁਸੀਂ ਇਹ ਦੇਖੋ ਜਾਂ ਤੁਸੀਂ ਬਾਜ਼ਾਰ 'ਚ ਵੀ ਦੇਖ ਲਓ, ਤੁਸੀਂ ਲਗਭਗ ਛੇ ਛੇ ਮਹੀਨੇ ਦਾ, ਸਾਲ ਸਾਲ ਦਾ ਆਟਾ ਪੀਸਿਆ ਪਿਆ, ਜਿਹੜਾ ਉਹ ਸਭ ਤੋਂ ਵੱਡਾ ਕਾਰਨ ਆ। ਸਰੀਰ ਦੇ ਵਿੱਚ ਇੰਨੀ ਕੁ ਪਾਵਰ, ਇੰਨੀ ਕੁ ਸ਼ਕਤੀ ਪੈਦਾ ਕੀਤੀ, ਐਡੇ ਕਮਾਲ ਦੇ ਸੈੱਲ ਪੈਦਾ ਕੀਤੇ ਆ ਵੀ ਉਸ ਬਿਮਾਰੀ ਨੂੰ ਤੁਹਾਡਾ ਸਰੀਰ ਆਪਣੇ ਆਪ ਠੀਕ ਕਰ ਸਕਦਾ। ਜਾਂ ਕਿ ਜਾਂ ਅਸੀਂ ਕੀ ਕਰਦੇ ਹਾਂ, ਅਸੀਂ ਇੱਕਦਮ ਦਵਾਈਆਂ ਦਾ ਸਹਾਰਾ ਲੱਭਦੇ ਹਾਂ ਵੀ ਇੱਕਦਮ ਇਹਨੂੰ ਠੀਕ ਕਰੀਏ।
ਕਿਹੜੀਆਂ ਗੱਲਾਂ ਦਾ ਖਿਆਲ ਰੱਖਿਆ ਜਾਵੇ ਜਿਨ੍ਹਾਂ ਨੂੰ ਡਰ ਹੈ ਕਿ ਸਾਨੂੰ ਸ਼ੂਗਰ ਨਾ ਹੋ ਜੇ? ਸ਼ੂਗਰ ਤੋਂ ਬਚਾਅ ਵਾਸਤੇ ਕਿਹੜੀਆਂ ਟਿਪਸ ਹੈਗੇ ਨੇ ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ ਤੁਸੀਂ ਦਿਓਗੇ?
ਤੁਸੀਂ ਆਮ ਇਹਨੂੰ ਹੱਥ ਨਾਲ ਆਮ ਆਰਾਮ ਨਾਲ ਤੋੜ ਸਕਦੇ ਹੋ। ਤੁਸੀਂ ਇਹਨਾਂ ਦਾ ਪੀਸ ਕੇ ਮਾਮ ਦਸਤੇ ਦੇ ਵਿੱਚ ਚੂਰਨ ਬਣਾਉਣਾ, ਕਦੇ ਮਿਕਸੀ 'ਚ ਨਹੀਂ ਕੁੱਟਣਾ ਹੈਗਾ ਜਾਂ ਕੋਈ ਹੋਰ ਜਿੱਦਾਂ ਦਾ ਗ੍ਰਾਈਂਡਰ ਆ ਉਹਦੇ ਵਿੱਚ ਨਹੀਂ ਕੁੱਟਣਾ ਹੈਗਾ। ਕੌੜੇ ਜੌਂ ਲੈਣੇ ਆ, ਬਰਾਬਰ ਮਾਤਰਾ ਦੇ ਵਿੱਚ ਲੈ ਲਓ, ਚੂਰਨ ਬਣਾਓ ਇਹਨਾਂ ਦਾ ਚੰਗੀ ਤਰ੍ਹਾਂ ਮਾਮ ਦਸਤੇ 'ਚ ਕੁੱਟ ਕੇ, ਇੱਕ ਚਮਚ ਸਵੇਰੇ, ਇੱਕ ਸ਼ਾਮ ਨੂੰ। ਤੀਜੇ ਦਿਨ ਆਪਣਾ ਜਿਹੜਾ ਗਲੂਕੋਜ਼ ਲੈਵਲ ਚੈੱਕ ਕਰਾ ਲੈਣਾ, ਪਹਿਲਾਂ ਨਾਲੋਂ ਤੀਹ ਚਾਲੀ ਪੁਆਇੰਟ ਡਾਊਨ ਆਇਆ ਹੋਊਗਾ। ਕਦੇ ਵੀ ਤੁਹਾਨੂੰ ਬੈੱਡ 'ਤੇ ਪੈ ਕੇ ਤੁਹਾਡੀ ਬਿਮਾਰੀ ਠੀਕ ਨਹੀਂ ਹੁੰਦੀ ਜਦ ਤੱਕ ਤੁਸੀਂ ਆਪਣੇ ਸਰੀਰ ਨੂੰ ਤਸੱਲੀ ਨਹੀਂ ਕਰਾਉਂਦੇ, ਮਿਹਨਤ ਨਹੀਂ ਕਰਦੇ ਜੀ। ਖਾਣਾ ਖਾਣ ਤੋਂ ਲਗਭਗ ਪੱਚੀ ਤੋਂ ਤੀਹ ਮਿੰਟ ਬਾਅਦ ਇੱਕ ਚਮਚ ਲੈਣਾ ਤੁਸੀਂ ਕੋਸੇ ਪਾਣੀ ਨਾਲ, ਸਵੇਰੇ ਵੀ ਸ਼ਾਮ ਨੂੰ ਵੀ, ਕਿਉਂਕਿ ਜਿੰਨਾ ਵੀ ਤੁਹਾਡੇ ਰੋਟੀ 'ਚ, ਤੁਹਾਡੇ ਖਾਣੇ 'ਚ ਸ਼ੂਗਰ ਗਲੂਕੋਜ਼ ਲੈਵਲ ਹੈਗਾ, ਉਹ ਇਹਨੇ ਸਾਰਾ ਤੁਸੀਂ ਕਹਿ ਲਓ ਤੁਹਾਡੇ ਪਿਸ਼ਾਬ ਰਾਹੀਂ ਬਾਹਰ ਕੱਢ ਦੇਣਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਜੇਕਰ ਕੋਈ ਤੁਹਾਨੂੰ ਬਦਾਮ ਖਵਾ ਕੇ, ਜੌਂ ਖਵਾ ਕੇ ਤੁਹਾਡੀ ਸ਼ੂਗਰ ਠੀਕ ਕਰਨ ਦਾ ਦਾਅਵਾ ਕਰਦਾ ਹੋਵੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਜੀ ਹਾਂ, ਅੱਜ ਅਸੀਂ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ ਪੰਜਾਬ ਦੇ ਯੰਗੈਸਟ vaid vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਦਾ ਦਾਅਵਾ ਹੈ ਕਿ ਉਹ ਬਦਾਮ ਖਵਾ ਕੇ, ਜੌਂ ਖਵਾ ਕੇ ਸ਼ੂਗਰ ਦਾ, ਜ਼ਿਆਦਾ ਸ਼ੂਗਰ ਦਾ, ਵਧੀ ਹੋਈ ਸ਼ੂਗਰ ਦਾ ਸਰੀਰ ਦੇ ਵਿੱਚੋਂ ਨਾਮੋ ਨਿਸ਼ਾਨ ਖਤਮ ਕਰ ਦਿੰਦੇ ਨੇ। ਕੀ ਨੁਸਖਾ ਹੈ, ਕਿਹੋ ਜਿਹੇ ਬਦਾਮ ਨੇ, ਕਿਹੋ ਜਿਹੇ ਜੌਂ ਨੇ, ਅੱਜ ਸਾਰੀਆਂ ਚੀਜ਼ਾਂ ਸਮਝਣ ਵਾਸਤੇ ਅਸੀਂ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਜਿਹੜੇ ਉੱਚਾ ਪਿੰਡ ਸੰਘੌਲ, ਜਿੱਥੇ ਬੈਠੇ ਨੇ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਜੀ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜੀ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਬਦਾਮ ਖਾ ਕੇ, ਜੌਂ ਖਾ ਕੇ ਸ਼ੂਗਰ ਠੀਕ ਹੋ ਜਾਂਦੀ ਹੈ, ਇਹ ਕੀ ਹੋਇਆ ਜੀ, ਬਦਾਮ ਖਵਾ ਕੇ, ਜੌਂ ਖਵਾ ਕੇ ਜੀ?
ਦੇਖੋ, ਉਹ ਜਿਹੜੇ ਬਦਾਮ ਆਪਾਂ ਨੇ ਖਵਾਉਣੇ ਆ, ਉਹ ਬਹੁਤ ਅਲੱਗ ਤਰੀਕੇ ਦੇ ਬਦਾਮ ਤੇ ਜੌਂ ਨੇ ਜੀ। ਆਮ ਬਦਾਮ ਦੀਆਂ ਗਿਰੀਆਂ ਤੇ ਆਮ ਜੌਂ ਹਰ ਬੰਦੇ ਨੇ ਦੇਖੇ ਆ, ਹਰ ਬੰਦਾ ਦੇਖ ਰਿਹਾ। ਕਈ ਜੌਂਆਂ ਦੀ ਰੋਟੀ ਵੀ ਖਾਂਦੇ ਨੇ ਜਾਂ ਰਾਤ ਨੂੰ ਭਿਉਂ ਕੇ ਕਈ ਬਦਾਮ ਖਾਈ ਜਾਂਦੇ ਨੇ, ਪਰ ਜਿਹੜੇ ਇਹ ਬਦਾਮ ਨੇ, ਇਹ ਲਗਭਗ ਮੈਨੂੰ ਲੱਗਦਾ ਵੀ ਨੜਿਨਵੇਂ ਪਰਸੈਂਟ ਲੋਕਾਂ ਨੇ ਨਹੀਂ ਦੇਖੇ ਹੋਣੇ, ਜੋ ਕਿ ਤੁਹਾਡੇ ਸ਼ੂਗਰ ਨੂੰ ਬਿਲਕੁਲ ਬਿਲਕੁਲ ਤੀਜੇ ਦਿਨ ਦੇ ਵਿੱਚ ਹੀ ਜਿਹੜੇ ਲੈਵਲ ਦੇ ਵਿੱਚ ਕਰ ਦਿੰਦੇ ਨੇ। ਪਹਿਲਾਂ ਅਸੀਂ ਚਰੈਤੇ ਦਾ ਨੁਕਤਾ ਦੱਸਿਆ ਸੀਗਾ, ਪਰ ਇਹ ਉਸ ਤੋਂ ਵੀ ਬਾਕਮਾਲ ਨੁਕਤਾ ਹੈ। ਜਿਹੜੇ ਬੰਦੇ ਦਾ ਸ਼ੂਗਰ ਡਾਊਨ ਹੀ ਨਹੀਂ ਆ ਰਿਹਾ, ਦਿਨ ਦੇ ਵਿੱਚ ਇੱਕ ਇੱਕ ਹਜ਼ਾਰ ਐਮ ਜੀ ਦੀ ਦੋ ਦੋ ਵਾਰ ਜਿਹੜੀਆਂ ਗੋਲੀਆਂ, ਤਿੰਨ ਤਿੰਨ, ਕਈ ਤਾਂ ਇੱਦਾਂ ਦੇ ਮਰੀਜ਼ ਨੇ ਜਿਹੜੇ ਦਿਨ ਦੇ ਵਿੱਚ ਤਿੰਨ ਤਿੰਨ ਵਾਰ ਤਿੰਨ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਤਿੰਨ ਤਿੰਨ ਸਾਲਟ ਵਾਲੀਆਂ ਗੋਲੀਆਂ ਖਾਂਦੇ ਨੇ, ਪਰ ਸ਼ੂਗਰ ਫਿਰ ਵੀ ਨਹੀਂ ਨੀਚੇ ਆਉਂਦਾ। ਉਹ ਉਹਨਾਂ ਨੇ ਬਹੁਤ ਵਾਹ ਲਾ ਕੇ ਦੇਖ ਲਈ ਵੀ ਅਸੀਂ ਸ਼ੂਗਰ ਦੇ ਸਪੈਸ਼ਲਿਸਟ ਕੋਲ ਚਲੇ ਗਏ, ਉੱਥੋਂ ਵੀ ਹੱਲ ਨਹੀਂ ਜਿਹੜਾ ਹੋਇਆ। ਤਾਂ ਉਸ ਚੀਜ਼ ਦਾ ਆਪਾਂ ਅੱਜ ਹੱਲ ਜਿਹੜਾ ਦੱਸਾਂਗੇ ਵੀ ਤੁਸੀਂ ਕਿਵੇਂ ਦੇਸੀ ਤਰੀਕੇ ਨਾਲ ਬਹੁਤ ਸੌਖੇ ਢੰਗ ਨਾਲ ਤੁਸੀਂ ਇਲਾਜ ਕਰ ਸਕਦੇ ਹੋ ਸ਼ੂਗਰ ਦਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਅਸੀਂ ਤੁਹਾਡੇ ਕੋਲੋਂ ਸਮਝਾਂਗੇ ਕਿ ਬਦਾਮ ਔਰ ਦੇਖਾਂਗੇ ਵੀ ਕਿ ਜੌਂ ਕਿਹੜੇ ਨੇ, ਬਦਾਮ ਕਿਹੜੇ ਨੇ, ਉਹ ਵੀ ਅਸੀਂ ਸਮਝਾਂਗੇ। ਪਰ ਇਹ ਜਿਹੜੀ ਸ਼ੂਗਰ ਦੀ ਬਿਮਾਰੀ ਹੈ ਡਾਕਟਰ ਸਾਹਿਬ, ਅੱਜ ਕੱਲ੍ਹ ਇੰਨੀ ਜ਼ਿਆਦਾ ਹਰ ਘਰ ਦੇ ਵਿੱਚ ਮੈਨੂੰ ਲੱਗਦਾ ਹੈ ਨਹੀਂ ਕਿ ਕੋਈ ਘਰ ਬਚਿਆ ਹੋਇਆ ਹੋਵੇ।
ਜੀ ਦੇਖੋ, ਹਰ ਘਰ ਦੇ ਵਿੱਚ ਤੁਸੀਂ ਇਹ ਦੇਖੋ, ਹਰ ਘਰ ਅੱਜ ਦੇ ਟਾਈਮ 'ਚ ਖਾ ਕੀ ਰਿਹਾ ਜੀ? ਵੱਧ ਤੋਂ ਵੱਧ ਚੀਨੀ ਖਾ ਰਿਹਾ, ਵੱਧ ਤੋਂ ਵੱਧ ਚਿੱਟਾ ਨੂਣ ਖਾ ਰਿਹਾ, ਵੱਧ ਤੋਂ ਵੱਧ ਮੈਦਾ ਖਾ ਰਿਹਾ। ਜਿਹੜਾ ਕਣਕ ਦਾ ਆਟਾ ਹੈ, ਤੁਸੀਂ ਘਰੇ ਕਣਕ ਦਾ ਆਟਾ ਤੁਸੀਂ ਪਸਾਉਂਦੇ ਹੋ, ਉਹ ਚੌਦਾਂ ਦਿਨ ਬਾਅਦ ਐਕਸਪਾਇਰ ਹੋ ਜਾਂਦਾ, ਚੌਦਾਂ ਦਿਨ ਉਹਦੀ ਜਿਹੜੀ ਮਨਿਆਦ ਹੁੰਦੀ ਹੈ ਜਿਉਣ ਦੀ। ਅਤੇ ਅਸੀਂ ਕੀ ਕਰਦੇ ਹਾਂ ਅੱਜ ਦੇ ਸਮੇਂ ਦੇ ਵਿੱਚ, ਇੰਨੀ ਕੁ ਸਾਡੇ ਸਰੀਰਾਂ 'ਚ ਆਲਸ ਪੈ ਗਈ, ਬਹੁਤ ਜਿਹੜੇ ਵੱਡੇ ਘਰਾਣੇ ਜਾਂ ਕੁਛ ਵੀ ਹੈ, ਤੁਸੀਂ ਇਹ ਦੇਖੋ ਜਾਂ ਤੁਸੀਂ ਬਾਜ਼ਾਰ 'ਚ ਵੀ ਦੇਖ ਲਓ, ਤੁਸੀਂ ਲਗਭਗ ਛੇ ਛੇ ਮਹੀਨੇ ਦਾ, ਸਾਲ ਸਾਲ ਦਾ ਆਟਾ ਪੀਸਿਆ ਪਿਆ, ਜਿਹੜਾ ਉਹ ਸਭ ਤੋਂ ਵੱਡਾ ਕਾਰਨ ਆ ਜਿਹੜਾ ਤੁਹਾਡਾ ਸ਼ੂਗਰ ਵਧਾ ਰਿਹਾ। ਆਪਾਂ ਵੀ ਕੰਮ ਕਰਨ ਕਰਨ ਦੇ ਮਾਰੇ ਜਿਹੜਾ ਮਹੀਨੇ ਮਹੀਨੇ, ਡੇਢ ਡੇਢ, ਦੋ ਦੋ ਮਹੀਨੇ ਦਾ ਜਿਹੜਾ ਆਟਾ ਪਸਾ ਕੇ ਰੱਖਦੇ ਹਾਂ, ਉਹ ਸਭ ਤੋਂ ਵੱਡਾ ਕਾਰਨ ਆ ਜਿਹੜਾ ਤੁਹਾਡੇ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਕਣਕ ਦੇ ਵਿੱਚ ਜਿਹੜੀ ਤੁਹਾਡੀ ਕਣਕ ਹੈ ਸਭ ਤੋਂ ਵੱਧ ਜਿਹੜੀ ਗਲੂਟਨ ਹੈ ਇਹਦੇ ਵਿੱਚ, ਜਿੰਨਾ ਤੁਹਾਡੇ ਜਿੰਨਾ ਤੁਸੀਂ ਆਟਾ ਜ਼ਿਆਦਾ ਪਸਾਓਗੇ ਉਨਾ ਗਲੂਟਨ ਉਹ ਤੁਹਾਡੇ ਸਰੀਰ ਨੂੰ ਜ਼ਿਆਦਾ ਮਾਰ ਕਰਦਾ। ਜਿੰਨਾ ਤੁਸੀਂ ਗਲੂਟਨ ਸਰੀਰ ਨੂੰ ਦਓਗੇ ਉਨਾ ਤੁਹਾਡੀ ਜਿਹੜੀ ਸ਼ੂਗਰ ਹੈ, ਉਹ ਗਲੂਕੋਸ਼ ਹੈ ਅੰਦਰੋਂ ਜ਼ਿਆਦਾ ਵੱਧਦਾ ਜਾਊਗਾ। ਇਸ ਕਰਕੇ ਸਾਡੇ ਨਾਲ ਕਿਡਨੀਆਂ 'ਤੇ ਅਤੇ ਹਾਰਟ 'ਤੇ ਵੀ ਅੱਜ ਕੱਲ੍ਹ ਜਿਹੜੇ ਮਰੀਜ਼ ਹੈ ਉਹ ਇਸ ਕਰਕੇ ਹੀ ਜ਼ਿਆਦਾ ਵੱਧ ਰਹੇ ਨੇ। ਜਿੰਨੀ ਸ਼ੂਗਰ ਜ਼ਿਆਦਾ ਵੱਧਦੀ ਹੈ ਉਨਾ ਕਿਡਨੀ ਪੇਸ਼ੈਂਟ ਜਿਹੜਾ ਹੈਗਾ ਜ਼ਿਆਦਾ ਜਿਹੜੀ ਉਹਦੀ ਮਾਤਰਾ ਜ਼ਿਆਦਾ ਵੱਧ ਰਹੀ ਹੈ ਜੀ।
ਅੱਛਾ ਡਾਕਟਰ ਸਾਹਿਬ, ਇਹ ਤੇ ਬੜਾ ਵੱਡੀ ਤੁਸੀਂ ਗੱਲ ਦੱਸੀ ਹੈ। ਤੁਸੀਂ ਕਹਿ ਰਹੇ ਹੋ ਕਿ ਜਿਹੜਾ ਆਟਾ ਅਸੀਂ ਇੱਕ ਵਾਰ ਪਿਹਾ ਲਿਆ, ਪਿਸਵਾ ਲਿਆ ਚੱਕੀ ਤੋਂ, ਉਹਦੀ ਮਿਆਦ ਵੀ ਚੌਦਾਂ ਦਿਨ ਦੀ ਹੈ। ਅਗਰ ਚੌਦਾਂ ਦਿਨ ਤੋਂ ਬਾਅਦ ਅਗਰ ਕੋਈ ਅਸੀਂ ਆਟਾ ਖਾਂਦੇ ਹਾਂ ਤਾਂ ਉਹਦਾ ਫਾਇਦੇ ਦੀ ਥਾਂ ਤੇ ਸਰੀਰ ਨੂੰ ਨੁਕਸਾਨ ਵੱਧ ਹੁੰਦਾ।
ਬਿਲਕੁਲ, ਦੇਖੋ ਇਹ ਆਪਾਂ ਨਹੀਂ ਕਹਿੰਦੇ, ਸਾਡਾ ਤੁਸੀਂ ਕਹਿ ਲਓ ਸਦੀਆਂ ਪੁਰਾਣਾ ਜਿਹੜਾ ayurveda ਕਹਿ ਰਿਹਾ ਹੈ, ਜਿਹੜੇ ਪੁਰਾਣੇ ਰਿਸ਼ੀਆਂ ਮੁਨੀਆਂ ਨੇ ਤੱਥ ਕੱਢੇ ਹੋਏ ਨੇ, ਇਹ ਉਹ ਕਹਿ ਰਹੇ ਨੇ। ਕਿਉਂਕਿ ਦੇਖੋ ਤੁਸੀਂ ਅੱਜ ਕੱਲ੍ਹ ਕੀ ਕਰਦੇ ਆ, ਇੱਕ ਤਾਂ ਚੌਦਾਂ ਦਿਨ ਪੁਰਾਣਾ ਆਟਾ, ਦੂਜਾ ਅਸੀਂ ਕੀ ਕਰਦੇ ਹਾਂ, ਅੱਜ ਸਵੇਰੇ ਆਟਾ ਗੁੰਨ ਲਿਆ, ਅਸੀਂ ਉਹਨੂੰ ਤਿੰਨ ਤਿੰਨ ਡੰਗ ਚਲਾਉਂਦੇ ਹਾਂ, ਅੱਜ ਸਵੇਰ ਵੀ ਉਹੀ ਚਲਾਉਣਾ, ਸ਼ਾਮ ਨੂੰ ਵੀ ਉਹੀ ਚਲਾਉਣਾ ਅਤੇ ਤੀਜੇ ਦਿਨ ਸਵੇਰ ਤੱਕ ਉਹ ਆਟਾ ਚਲਾਉਂਦੇ ਹਾਂ। ਉਹ ਇੱਕ ਅਸੀਂ ਮਰਿਆ ਹੋਇਆ ਜਿਹੜਾ ਅੰਨ ਖਾ ਰਹੇ ਹਾਂ। ਜਦੋਂ ਅਸੀਂ ਮਰਿਆ ਹੋਇਆ ਅੰਨ ਖਾਵਾਂਗੇ ਤਾਂ ਅਸੀਂ ਜਿਉਂਦੇ ਜਿਉਂਦੇ ਜਿਹੜੇ ਹੈਗੇ ਹਾਂ ਇੱਕ ਮਰਿਆਂ ਦੀ ਲਾਸ਼ ਦੇ ਵਾਂਗੂ, ਜਿਵੇਂ ਕਹਿੰਦੇ ਹਾਂ ਵੀ ਇਨਸਾਨ ਹੈ ਇਹ ਤੁਰਦੀ ਫਿਰਦੀ ਲਾਸ਼ ਬਣਿਆ ਹੋਇਆ ਅੱਜ ਦੇ ਟਾਈਮ 'ਚ। ਜਿਹੜੇ ਇਨਸਾਨ ਦੇ ਅੰਦਰ ਬਿਮਾਰੀ ਆ ਉਹ ਇੱਕ ਤੁਰਦੀ ਫਿਰਦੀ ਲਾਸ਼ ਹੈ, ਉਹਨੂੰ ਆਪਾਂ ਜੀਵਨ ਨਹੀਂ ਕਹਿ ਸਕਦੇ, ਉਹਨੂੰ ਸੁਖਦਾਇਕ ਜੀਵਨ ਨਹੀਂ ਕਹਿ ਸਕਦੇ। ਇੱਕ ਮੇਰੇ ਸ਼ਬਦ ਹੈ ਵੀ ਜਿਸ ਇਨਸਾਨ ਦੇ ਅੰਦਰ ਬਿਮਾਰੀ ਹੈ, ਉਹ ਬਿਮਾਰੀਆਂ ਨਾਲ ਜੂਝ ਰਿਹਾ, ਉਸ ਤੋਂ ਵੱਡਾ ਨਰਕ ਕੋਈ ਨਹੀਂ। ਜਿਸ ਇਨਸਾਨ ਦਾ ਸਰੀਰ ਤੰਦਰੁਸਤ ਹੈ ਤਾਂ ਉਸ ਤੋਂ ਵੱਡਾ ਸਵਰਗ ਕੋਈ ਨਹੀਂ ਹੈ ਜੀ। ਜੀ।
ਅੱਛਾ ਡਾਕਟਰ ਸਾਹਿਬ, ਜਿਹੜਾ ਫਿਰ ਜਿਹੜਾ ਆਟਾ ਹੈਗਾ ਤੁਸੀਂ ਕਹਿ ਰਹੇ ਹੋ, ਸਾਡੇ ਤਾਂ ਕੰਮ ਹੀ ਹੈ ਜੀ, ਕਈ ਵਾਰ ਤਾਂ ਹੁੰਦਾ ਸੀ ਤਿੰਨ ਤਿੰਨ ਦਿਨ ਦਾ ਆਟਾ ਗੁੰਨਿਆ ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ, ਤੇ ਆਟਾ ਗੁੰਨ ਕੇ ਉਹ ਫਰਿੱਜ ਦੇ ਵਿੱਚ ਰੱਖਤਾ, ਉਹਦੇ ਇੰਨਾ ਜ਼ਿਆਦਾ ਮਤਲਬ ਨੁਕਸਾਨ ਹੈ ਜੀ ਇਸ ਚੀਜ਼ ਦਾ?
ਦੇਖੋ ਜੀ, ਇੱਕ ਤਾਂ ਉਹ ਮਰਿਆ ਹੋਇਆ ਅੰਨ ਹੋ ਗਿਆ ਵੀ ਤਿੰਨ ਚਾਰ ਡੰਗ ਪੁਰਾਣਾ ਹੋ ਗਿਆ। ਦੂਜਾ ਨੰਬਰ ਕੀ ਹੈ, ਜਿਹੜਾ ਸਾਡਾ ਫਰਿੱਜ ਹੈ ਉਹ ਬਾਰਾਂ ਤਰ੍ਹਾਂ ਦੀਆਂ ਜ਼ਹਿਰੀਲੀਆਂ ਗੈਸਾਂ ਛੱਡਦਾ ਹੈ, ਜਿਹਨੂੰ ਸੀ ਐਫ ਸੀ ਕਹਿ ਦਿੰਦੇ, ਕਲੋਰੋਫਲੋਰੋ ਕਾਰਬਨ ਹੈਗੀ ਹੈ ਜਿਹੜੀ, ਉਹ ਕਿੰਨੀ ਖਤਰਨਾਕ ਜਿਹੜੀ ਗੈਸ ਹੈ। ਉਹਨਾਂ ਦੇ ਵਿੱਚ ਸਾਡੀਆਂ ਚਾਹੇ ਸਬਜ਼ੀਆਂ, ਚਾਹੇ ਸਾਡੇ ਉਹਦੇ ਵਿੱਚ ਫਰੂਟ ਪਏ ਆ, ਚਾਹੇ ਸਾਡਾ ਸੈਲਡ ਪਿਆ ਉਹਦੇ ਵਿੱਚ, ਚਾਹੇ ਸਾਡਾ ਆਟਾ, ਚਾਹੇ ਸਾਡਾ ਦੁੱਧ ਹੈ, ਚਾਹੇ ਸਾਡਾ ਮੱਖਣ ਹੈ, ਚਾਹੇ ਸਾਡਾ ਦਹੀਂ ਹੈ, ਜੋ ਵੀ ਤੁਸੀਂ ਫਰਿੱਜ 'ਚ ਰੱਖਦੇ ਹੋ ਉਹਦੇ ਵਿੱਚ ਉਹ ਗੈਸਾਂ ਜਿਹੜੀਆਂ ਭਰੀਆਂ ਜਾਂਦੀਆਂ ਨੇ, ਉਹ 'ਚ ਮਿਕਸ ਹੁੰਦੀਆਂ ਨੇ। ਇਸ ਕਰਕੇ ਹੀ ਜਿਹੜਾ ਅਸੀਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਤਾਜ਼ਾ ਖਾਣਾ ਬਣਾਉਂਦੇ ਸੀ, ਤਾਜ਼ਾ ਖਾਂਦੇ ਸੀ। ਅਸਲ ਦੇ ਵਿੱਚ ਤੁਸੀਂ ਕਿਹਾ ਜਿਹੜਾ ਜਾਂਦਾ ਹੈ ਵੀ ਜੇ ਅਠਤਾਲੀ ਮਿੰਟ ਤੋਂ ਤੁਹਾਡੀ ਦਾਲ ਜਾਂ ਤੁਹਾਡਾ ਆਟਾ ਗੁੰਨਿਆ ਜ਼ਿਆਦਾ ਬਣ ਲੰਘ ਜਾਂਦਾ ਅਠਤਾਲੀ ਮਿੰਟ ਤੋਂ, ਚਾਹੇ ਦਾਲ ਆ ਤੁਹਾਡੀ ਚਾਹੇ ਤੁਹਾਡਾ ਆਟਾ, ਉਹ ਇੱਕ ਮਰਿਆ ਹੋਇਆ ਅੰਨ ਹੋ ਜਾਂਦਾ, ਤੁਹਾਡੇ ਸਰੀਰ ਲਈ ਬਹੁਤ ਵਿਰੁੱਧ ਹੈ, ਬਿਮਾਰੀਆਂ ਦਾ ਉਹ ਸਾਧਨ ਬਣਦਾ ਜੀ ਸਭ ਤੋਂ ਵੱਡਾ।
ਮਤਲਬ ਮਤਲਬ ਗੱਲ ਇਹ ਹੈ ਕਿ ਜਦੋਂ ਵੀ ਅਸੀਂ ਆਟਾ ਗੁੰਨਣਾ ਤਾਂ ਆਟਾ ਅਸੀਂ ਗੁੰਨਿਆ ਤਾਂ ਆਟਾ ਗੁੰਨਦੇ ਸਾਰ ਹੀ ਜਦੋਂ ਉਹਦੀ ਕਣੀ ਭਿੱਜ ਗਈ ਤੇ ਉਸ ਤੋਂ ਬਾਅਦ ਸਾਨੂੰ ਬਣਾਉਣਾ ਚਾਹੀਦਾ।
ਜੀ।
ਤੇ ਇੱਕ ਡੰਗ ਤਾਂ ਸਾਡੀਆਂ ਭੈਣਾਂ ਖਾਸ ਕਰਕੇ ਸੁਣ ਲੈਣ ਜੀ, ਲਓ ਸਾਡੀਆਂ ਭੈਣਾਂ ਵਾਸਤੇ ਜਿਹੜਾ ਨੁਸਖਾ ਫਾਰਮੂਲਾ, ਜਿਹੜੀਆਂ ਸਾਨੂੰ ਫੋਨ ਕਰਕੇ ਕਹਿੰਦੇ ਨੇ ਵੀ ਸਾਡੇ ਤਾਂ ਹੱਡ ਪੈਰ ਦੁਖਣੋਂ ਨਹੀਂ ਹਟਦੇ, ਅਸੀਂ ਸਾਨੂੰ ਕਿਸੇ ਖਾਨਦਾਨ 'ਚ ਸ਼ੂਗਰ ਨਹੀਂ ਹੈਗੀ ਸੀ, ਸਾਨੂੰ ਸ਼ੂਗਰ ਕਿਵੇਂ ਹੋ ਗਈ? ਸਾਡਾ ਸਿਰ ਦਰਦ ਹੀ ਨਹੀਂ ਦੁਖਣੋਂ ਹਟਦਾ, ਸਾਡੇ ਜਵਾਕ ਰੋਟੀ ਖਾਣ ਨੂੰ ਦਿਲ ਹੀ ਨਹੀਂ ਮੰਨਦਾ ਉਹਨਾਂ ਦਾ। ਸੋ ਉਹਨਾਂ ਵਾਸਤੇ ਬੜਾ ਵੱਡਾ ਨੁਸਖਾ, ਬੜਾ ਵੱਡਾ ਫਾਰਮੂਲਾ ਹੈ ਜਿਹੜਾ ਖਾਸ ਕਰਕੇ ਸ਼ੂਗਰ ਨੂੰ ਕੰਟਰੋਲ ਕਰਨ ਵਾਲਾ ਪੰਜਾਬ ਦੇ ਸਭ ਤੋਂ ਯੰਗੈਸਟ vaid ਹੋਰਾਂ ਨੇ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਆਟਾ ਅਸੀਂ ਗੁੰਨਦੇ ਹਾਂ ਤਾਂ ਗੁੰਨਦੇ ਸਾਰ ਜਿਵੇਂ ਉਹਦੀ ਕਣੀ ਭਿੱਜਦੀ ਹੈ ਤਾਂ ਸਾਨੂੰ ਜਿਹੜਾ ਅੰਨ ਹੈਗਾ, ਸਾਨੂੰ ਜਿਹੜਾ ਲੰਗਰ ਹੈਗਾ, ਉਹ ਛਕ ਲੈਣਾ ਚਾਹੀਦਾ।
ਇਹਦੇ ਵਿੱਚ ਇੱਕ ਹੋਰ ਦੇਖੋ ਜੀ, ਬਹੁਤ ਡਾਕਟਰਾਂ ਨੇ ਬਹੁਤ ਇੱਕ ਬਹੁਤ ਵੱਡੀ ਦਿਮਾਗ ਦੇ ਵਿੱਚ ਲੋਕਾਂ ਦੇ ਗੱਲ ਪਾਈ ਹੋਈ ਹੈ ਵੀ ਜੇ ਤੁਹਾਡੇ ਦਾਦੇ ਨੂੰ ਸ਼ੂਗਰ ਹੈ ਜਾਂ ਤੁਹਾਡੇ ਪਿਓ ਨੂੰ ਸ਼ੂਗਰ ਹੈ ਤਾਂ ਬੱਚਿਆਂ ਨੂੰ ਵੀ ਸ਼ੂਗਰ ਜਾਊਗਾ। ਪਰ ਇੱਕ ਬਹੁਤ ਗਲਤ ਧਾਰਨਾ ਹੈ, ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ। ਉਸ ਚੀਜ਼ ਦਾ ਮੈਂ ਤੁਹਾਨੂੰ ਤੱਥ ਵੀ ਦਿੰਦਾ, ਜਿਹੜੇ ਇਨਸਾਨ ਦੇ ਸਰੀਰ 'ਚੋਂ ਗਰਮੀ ਨਿਕਲ ਰਹੀ ਹੈ, ਜੋ ਇਨਸਾਨ ਆਪਣਾ ਸਹੀ ਢੰਗ ਨਾਲ ਖਾਣਾ ਖਾ ਰਿਹਾ, ਜੋ ਸਹੀ ਢੰਗ ਨਾਲ ਆਪਣੀ ਵਰਜਿਸ਼ ਕਰ ਰਿਹਾ, ਉਹਨੂੰ ਸਵਾਲ ਨਹੀਂ ਪੈਦਾ ਹੁੰਦਾ ਵੀ ਉਹਨੂੰ ਸ਼ੂਗਰ ਹੋਵੇ। ਸ਼ੂਗਰ ਉਸੇ ਬੰਦੇ ਨੂੰ ਹੁੰਦੀ ਹੈ ਜਿਹੜੇ ਬੰਦੇ ਦੇ ਰੋਮ ਨਹੀਂ ਖੁੱਲ੍ਹਦੇ ਸਰੀਰ 'ਚੋਂ, ਜਿਹੜਾ ਗਰਮੀ ਨਹੀਂ ਕੱਢਦਾ ਹੈਗਾ, ਸਹੀ ਢੰਗ ਨਾਲ ਸਹੀ ਟਾਈਮ 'ਤੇ ਖਾਣਾ ਨਹੀਂ ਖਾਂਦਾ, ਮਿੱਠੇ ਦੀ ਵੱਧ ਵਰਤੋਂ ਕਰਦਾ। ਮਿੱਠੇ ਦੇ ਵਿੱਚ ਗੱਲ ਕੀ ਹੈ ਵੀ ਸਲਫਰ, ਸਲਫਰ ਸਭ ਤੋਂ ਵੱਧ ਸਾਡੇ ਚੀਨੀ ਦੇ ਵਿੱਚ ਪੈਂਦੀ ਹੈ, ਜਿਹੜੀ ਕੱਚੀ ਸਲਫਰ ਉਹਨੂੰ ਸਾਫ਼ ਕਰਨ ਲਈ ਪਾਈ ਜਾਂਦੀ ਹੈ। ਜਿਹੜਾ ਇਨਸਾਨ ਉਹਦੀ ਵਰਤੋਂ ਕਰਦਾ, ਉਹਨੂੰ ਚਾਹੇ ਉਹਦੇ ਬਾਪ ਦਾਦੇ ਨੂੰ ਨਾ ਹੋਵੇ, ਉਹਨੂੰ ਫਿਰ ਵੀ ਸ਼ੂਗਰ ਜਿਹੜੀ ਹੋਣ ਦੇ ਚਾਂਸ ਸੌ ਪਰਸੈਂਟ ਹੁੰਦੇ ਹੀ ਹੁੰਦੇ ਨੇ ਜੀ।
ਅੱਛਾ ਡਾਕਟਰ ਸਾਹਿਬ, ਜਿਹੜੇ ਤੁਸੀਂ ਬਦਾਮ ਦੱਸ ਰਹੇ ਹੋ, ਬਦਾਮ ਦੱਸ ਰਹੇ ਹੋ ਤੇ ਬਦਾਮ ਖਾਣ ਦਾ ਢੰਗ ਵੀ ਤੁਸੀਂ ਦੱਸਣਾ ਹੈ। ਇਹ ਜਿਹੜਾ ਪੈਂਕਰੀਆਸ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਪੱਟ ਦੇ ਵਿੱਚ ਟੀਕਾ ਲਾਉਂਦੇ ਨੇ, ਉਹ ਉਹਨਾਂ ਨੂੰ ਵੀ ਫਾਇਦਾ ਦੇਗੀ ਜੀ? ਇਹ ਇਨਸੂਲਿਨ ਹਟ ਜੂਗਾ?
ਜਿਹੜੀ ਸਾਡੀ ਬਾਡੀ ਹੈ, ਇਹਦੇ ਅੰਦਰ ਇੰਨੀ ਕੁ ਤਾਕਤ ਹੈ, ਇਹਦੇ ਅੰਦਰ ਇੰਨੀ ਕੁ ਜ਼ਿਆਦਾ ਪਾਵਰ ਹੈ ਵੀ ਇਹ ਆਪਣੀ ਬਿਮਾਰੀ ਨੂੰ ਆਪਣੇ ਆਪ ਜਿਹੜੀ ਠੀਕ ਕਰ ਸਕਦੀ ਹੈ। ਹੁਣ ਤੁਹਾਡੇ ਤੁਸੀਂ ਦੇਖੋ ਵੀ ਤੁਹਾਡੇ ਸੱਟ ਲੱਗਦੀ ਹੈ ਪੈਰ 'ਤੇ, ਪਤਾ ਤੁਹਾਡੇ ਦਿਮਾਗ ਨੂੰ ਲੱਗ ਜਾਂਦਾ, ਦਿਮਾਗ ਨੂੰ ਪਤਾ ਲੱਗਦਾ ਵੀ ਹਾਂ ਉੱਥੇ ਤੂੰ ਹੁਣ ਕੁਛ ਕੋਈ ਚੀਜ਼ ਲਾ, ਉਹ ਤੁਹਾਡੀ ਹਟ ਜਾਣੀ ਆ। ਉੱਥੇ ਦੋ ਮਿੰਟ ਬਾਅਦ, ਚਾਰ ਮਿੰਟ ਬਾਅਦ ਕਲੌਟ ਬਣ ਜਾਂਦਾ, ਬਿਨਾਂ ਦਵਾਈ ਤੋਂ ਬਣਦਾ। ਕਿਉਂ ਬਣਦਾ ਜੀ? ਕਿਉਂਕਿ ਕੁਦਰਤ ਨੇ ਸਾਡੇ ਸਰੀਰ ਦੇ ਵਿੱਚ ਇੰਨੀ ਕੁ ਪਾਵਰ, ਇੰਨੀ ਕੁ ਸ਼ਕਤੀ ਪੈਦਾ ਕੀਤੀ, ਐਡੇ ਕਮਾਲ ਦੇ ਸੈੱਲ ਪੈਦਾ ਕੀਤੇ ਆ ਵੀ ਉਸ ਬਿਮਾਰੀ ਨੂੰ ਤੁਹਾਡਾ ਸਰੀਰ ਆਪਣੇ ਆਪ ਠੀਕ ਕਰ ਸਕਦਾ। ਜਾਂ ਕਿ ਜਾਂ ਅਸੀਂ ਕੀ ਕਰਦੇ ਹਾਂ, ਅਸੀਂ ਇੱਕਦਮ ਦਵਾਈਆਂ ਦਾ ਸਹਾਰਾ ਲੱਭਦੇ ਹਾਂ ਵੀ ਇੱਕਦਮ ਇਹਨੂੰ ਠੀਕ ਕਰੀਏ। ਕਦੇ ਵੀ ਜਿਹੜਾ ਇਨਸਾਨ ਦਾ ਸਰੀਰ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਮਨ ਹੈ, ਉਹ ਕਦੇ ਵੀ ਸਬਰ ਦੇ ਵੱਲ ਨਹੀਂ ਤੁਰਦਾ। ਉਹ ਛੇਤੀ ਫਾਇਦਾ ਲੱਭਣ ਦੇ ਜ਼ੋਰ ਦੇ ਵਿੱਚ ਆਪਣੇ ਸਰੀਰ ਦਾ ਜਿਹੜਾ ਹੈਗਾ ਖਤਮ ਕਰ ਰਿਹਾ, ਉਹਨੂੰ ਭੱਠਾ ਬਿਠਾ ਰਿਹਾ ਉਹਦਾ।
ਅੱਛਾ ਡਾਕਟਰ ਸਾਹਿਬ, ਚਲੋ ਅਸੀਂ ਤੁਹਾਡੇ ਕੋਲੋਂ ਬਦਾਮਾਂ ਬਾਬਤ ਵੀ ਗੱਲ ਕਰਦੇ ਹਾਂ, ਸਾਨੂੰ ਦਿਖਾਵਾਂਗੇ ਵੀ ਜਿਹੜੇ ਬਦਾਮ ਨੇ, ਤੁਸੀਂ ਇਹ ਦੇਖ ਲਓ ਇੱਕ ਵਾਰ। ਡਾਕਟਰ ਸਾਹਿਬ ਨੇ ਇਹ ਇਹ ਬਦਾਮ ਰੱਖੇ ਹੋਏ ਨੇ, ਤੁਹਾਨੂੰ ਮੈਨੂੰ ਵੀ ਪਹਿਲੀ ਨਜ਼ਰ ਇਹ ਲੱਗਿਆ ਨਹੀਂ ਸੀ ਵੀ ਇਹ ਬਦਾਮ ਨੇ ਤੇ ਉਹ ਜੌਂ ਨੇ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ। ਤੁਸੀਂ ਕਹਿ ਰਹੇ ਹੋ ਕਿ ਜਿਹਨੇ ਸ਼ਖਸ ਨੇ ਜਿਸ ਸ਼ਖਸ ਨੇ ਪੰਜ ਖਿਆਲ ਆਪਣੇ ਸਰੀਰ ਦੇ ਨਹੀਂ ਰੱਖੇ, ਆਉਣ ਵਾਲੇ ਟਾਈਮ 'ਚ ਕੁਦਰਤ ਵੀ ਉਹਨੂੰ ਬਚਾ ਨਹੀਂ ਸਕਦੀ ਕਿ ਉਹਨੂੰ ਸ਼ੂਗਰ ਨਾ ਹੋਵੇ। ਕਿਹੜੀਆਂ ਗੱਲਾਂ ਦਾ ਖਿਆਲ ਰੱਖਿਆ ਜਾਵੇ ਜਿਨ੍ਹਾਂ ਨੂੰ ਡਰ ਹੈ ਕਿ ਸਾਨੂੰ ਸ਼ੂਗਰ ਨਾ ਹੋ ਜੇ, ਕਿਉਂਕਿ ਮੇਰੇ ਪਿਓ ਨੂੰ ਸ਼ੂਗਰ ਸੀ, ਮੇਰੇ ਦਾਦੇ ਨੂੰ ਸ਼ੂਗਰ ਸੀ?
ਸ਼ੂਗਰ ਤੋਂ ਬਚਾਅ ਵਾਸਤੇ ਕਿਹੜੀਆਂ ਟਿਪਸ ਹੈਗੇ ਨੇ ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ ਤੁਸੀਂ ਦਿਓਗੇ?
ਦੇਖੋ ਜੀ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜੀ ਸ਼ੂਗਰ ਹੈ ਉਹ ਕੋਈ ਬਿਮਾਰੀ ਨਹੀਂ ਹੈਗੀ। ਜਿੱਡਾ ਕੁ ਲੋਕਾਂ ਨੇ ਡਰ, ਜਿੱਡਾ ਕੁ ਹਊਆ ਬਣਾਇਆ ਹੋਇਆ ਵੀ ਹਾਂ ਸ਼ੂਗਰ ਬਹੁਤ ਵੱਡੀ ਚੀਜ਼ ਹੈ, ਦੁਨੀਆ ਪਰ ਸਭ ਤੋਂ ਵੱਡਾ ਇਲਾਜ ਸ਼ੂਗਰ ਦਾ ਕਸਰਤ ਹੈ, ਤੁਹਾਡੀ ਐਕਸਰਸਾਈਜ਼ ਹੈ। ਜੇ ਤੁਹਾਡੇ ਰੋਮਾਂ ਰਾਹੀਂ ਪਸੀਨਾ ਨਿਕਲਦਾ ਤਾਂ ਸਮਝੋ ਤੁਹਾਡਾ ਸ਼ੂਗਰ ਠੀਕ ਹੈ। ਜੇ ਤੁਸੀਂ ਹੁਣ ਖਾ ਕੇ ਰੋਟੀਆਂ ਖਾ ਕੇ ਗਲੂਟਨ ਵਾਲੀ ਡਾਈਟ ਤੁਸੀਂ ਏ ਸੀ ਦੇ ਵਿੱਚ ਬੈਠਦੇ ਹੋ ਤਾਂ ਚਾਹੇ ਤੁਹਾਡੇ ਬਾਪ ਦਾਦੇ ਨੂੰ ਸ਼ੂਗਰ ਨਾ ਹੋਵੇ, ਤੁਹਾਨੂੰ ਤਾਂ ਵੀ ਸ਼ੂਗਰ ਹੋਊਗੀ। ਜਿਹੜਾ ਇਨਸਾਨ ਸ਼ੂਗਰ ਵਾਲਾ ਉਹ ਸਵੇਰੇ ਖਾਲੀ ਪੇਟ ਉੱਠ ਕੇ ਪਾਣੀ ਦਾ ਗਲਾਸ ਪੀ ਕੇ ਆਪਣੀ ਕਸਰਤ ਕਰਦਾ। ਕਸਰਤ ਦਾ ਮਤਲਬ ਇਹ ਨਹੀਂ ਸੈਰ, ਸੈਰ ਮੈਂ ਇਹ ਕਹਿਣਾ ਹੁੰਦਾ ਸੈਰ ਸਿਰਫ ਔਰ ਸਿਰਫ ਬਿਮਾਰ ਬੰਦੇ ਵਾਸਤੇ ਆ, ਜਿਹੜਾ ਛੇ ਮਹੀਨੇ ਤੋਂ ਬੈੱਡ 'ਤੇ ਪਿਆ ਵੀ ਡਾਕਟਰ ਕਹਿੰਦਾ ਹੁਣ ਥੋੜ੍ਹਾ ਬਹੁਤਾ ਤੁਰ ਫਿਰ ਲਾ, ਉਸ ਬੰਦੇ ਵਾਸਤੇ ਸੈਰ ਹੈ। ਜਿਹੜਾ ਬੰਦਾ ਤੰਦਰੁਸਤ ਹੈ ਉਹਨੂੰ ਥੋੜ੍ਹੀ ਜਿਹੀ ਗੱਡਮੀ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਚਾਹੇ ਤਾਂ ਬੰਦਾ ਪੰਜ ਛੇ ਕਿਲੋਮੀਟਰ ਸਾਈਕਲ ਚਲਾਵੇ, ਚਾਹੇ ਪੰਦਰਾਂ ਵੀਹ ਗੇੜੇ ਲਾਵੇ ਪੌੜੀਆਂ ਦੇ, ਚਾਹੇ ਬੰਦਾ
ਡਾਕਟਰ ਸਾਹਿਬ, ਮਾਫ ਕਰਨਾ, ਇਹ ਗੱਡਵੀਂ ਐਕਸਰਸਾਈਜ਼ ਕੀ ਹੈ ਜੀ?
ਗੱਡਮੀ ਐਕਸਰਸਾਈਜ਼ ਇਹ ਹੈ ਵੀ ਤੁਹਾਡੇ ਸਰੀਰ 'ਚੋਂ ਪਸੀਨਾ ਨੁੱਚੜਨਾ ਚਾਹੀਦਾ, ਵੀ ਜੇ ਤੁਸੀਂ ਟੀ ਸ਼ਰਟ ਜਾਂ ਬਨੈਣ ਪਾਈ ਹੋਈ ਆ ਵੀ ਉਹਨੂੰ ਤੁਸੀਂ ਨਿਚੋੜੋ, ਜਿਵੇਂ ਮਿਲਖਾ ਸਿੰਘ ਨਿਚੋੜ ਰਿਹਾ ਤਾਂ ਉਹ ਆ ਵੀ ਤੁਸੀਂ ਦੇਖੋ ਵੀ ਇੱਦਾਂ ਦੇ ਜਿਹੜੇ ਰੁਸਤਮ ਹਿੰਦ ਹੋਏ ਆ ਉਹਨਾਂ ਨੂੰ ਕਦੇ ਇੱਦਾਂ ਦੀਆਂ ਬਿਮਾਰੀਆਂ ਲੱਗੀਆਂ? ਉਹ ਸਿਰਫ ਇਹ ਹੈ ਵੀ ਕੁਦਰਤ ਦੇ ਹਿਸਾਬ ਨਾਲ ਸਰੀਰ ਦੇ ਢਲਣ ਦੇ ਨਾਲ ਹੀ ਉਹਨਾਂ ਦੀ ਮੌਤ ਹੋਈ ਹੈ। ਇੱਥੇ ਅੱਜ ਕੱਲ੍ਹ ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚੇ ਜਿਹੜੇ ਸ਼ੂਗਰ ਕਰਾਈ ਫਿਰਦੇ ਆ, ਕਿਉਂਕਿ ਜਿੱਦਾਂ ਦਾ ਖਾਣਾ ਉੱਦਾਂ ਦੀ ਤੁਸੀਂ ਆਪਣੇ ਸਰੀਰ ਨੂੰ ਬਿਮਾਰੀਆਂ ਨੂੰ ਸੱਦਾ ਦਓਗੇ ਜੀ।
ਤੇ ਗੱਡ ਗੱਡ ਕਰਕੇ ਤਾਂ ਡਾਕਟਰ ਸਾਹਿਬ ਅਸੀਂ ਚਾਹ ਦਾ ਗਲਾਸ ਪੀ ਜਾਂਦੇ ਹਾਂ, ਆਹ ਗੱਡ ਕੇ ਐਕਸਰਸਾਈਜ਼ ਤਾਂ ਤੁਹਾਡੇ ਕੋਲੋਂ ਸੁਣੀ ਹੈ ਅਸੀਂ।
ਇਹ ਹੈ ਵੀ ਆਪਾਂ ਤੜਕੇ ਉਹ ਗੱਡ ਗੱਡ ਕਰਕੇ ਚਾਹ ਦਾ ਗਲਾਸ ਪੀ ਕੇ ਆਪਣੇ ਜਿਹੜੇ ਸਰੀਰ ਨੂੰ, ਆਪਣੇ ਲੀਵਰ ਨੂੰ ਤੜਕੇ ਹੀ ਫੂਕ ਲੈਂਦੇ ਹਾਂ। ਉਹ ਫੂਕਿਆ ਹੋਇਆ ਲੀਵਰ ਤੁਹਾਨੂੰ ਕਿਵੇਂ ਤੰਦਰੁਸਤੀਆਂ ਦੇ ਸਕਦਾ ਜੀ? ਜੀ
ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਬਦਾਮ ਕਿਹੜੇ ਬਦਾਮ ਨੇ? ਤੁਸੀਂ ਦੇਖੋ ਇਹ ਇਹ ਤੁਹਾਨੂੰ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਡਾਕਟਰ ਸਾਹਿਬ ਇਹ ਲੈ ਕੇ ਕਿੱਥੋਂ ਆਉਣੇ ਹੋ ਇਦਾਂ ਦੇ ਬਦਾਮ? ਇਹ ਕੌੜੇ ਬਦਾਮ ਨੇ ਜੀ ਹੁਣ?
ਦੇਖੋ, ਬੰਦਾ ਇਨਸਾਨ ਜ਼ਿੰਦਗੀ ਹਰ ਰੋਜ਼ ਤੁਹਾਨੂੰ ਕੁਛ ਨਾ ਕੁਛ ਸਿਖਾਉਂਦੀ ਆ। ਮੈਂ ਹਰ ਰੋਜ਼, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਡਿਗਰੀ ਹੋਲਡਰ ਹਾਂ ਜਾਂ ਕੁਛ ਹਾਂ, ਹਰ ਰੋਜ਼ ਸਾਨੂੰ ਜਿਹੜੀ ਪੜ੍ਹਾਈ ਹੈ ਉਹ ਹਰ ਰੋਜ਼ ਮੈਂ ਕਰਦਾ, ਕਿਉਂਕਿ ਹਰ ਰੋਜ਼ ਨਵਾਂ ਲੱਭਣ ਦੇ ਨਾਲ ਜ਼ਿੰਦਗੀ ਇੱਕ ਨਵਾਂ ਰਾਹ ਦਿਖਾਉਂਦੀ ਹੈ। ਅਗਰ ਤੁਸੀਂ ਇਹ ਇਹ ਨਹੀਂ ਹੈਗਾ ਵੀ ਅਸੀਂ ਹੁਣ ਨਵੀਆਂ ਲੱਭੀਆਂ ਲੱਭੀਆਂ ਪੁਰਾਣੀਆਂ ਹੋਈਆਂ, ਪਰ ਅਸੀਂ ਆਪਾਂ ਦਰਸ਼ਕਾਂ ਨੂੰ ਹਰੇਕ ਵਾਰੀ ਸਾਡੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਨਵਾਂ ਕੁਛ ਨਾ ਕੁਛ ਦੱਸੀਏ। ਇਹ ਦੇਖੋ ਜੀ, ਇਹ ਕੌੜੇ ਬਦਾਮ ਨੇ, ਦੇਖਣ ਨੂੰ ਤੁਸੀਂ ਦੇਖੋ ਵੀ ਬਿਲਕੁਲ ਪੱਤ ਨੇ, ਬਿਲਕੁਲ ਛਿਲਕੇ ਨੇ ਇਹ। ਤੁਸੀਂ ਆਮ ਇਹਨੂੰ ਹੱਥ ਨਾਲ ਆਮ ਆਰਾਮ ਨਾਲ ਤੋੜ ਸਕਦੇ ਹੋ। ਤੁਸੀਂ ਇਹਨਾਂ ਦਾ ਪੀਸ ਕੇ ਮਾਮ ਦਸਤੇ ਦੇ ਵਿੱਚ ਚੂਰਨ ਬਣਾਉਣਾ, ਕਦੇ ਮਿਕਸੀ 'ਚ ਨਹੀਂ ਕੁੱਟਣਾ ਹੈਗਾ ਜਾਂ ਕੋਈ ਹੋਰ ਜਿੱਦਾਂ ਦਾ ਗ੍ਰਾਈਂਡਰ ਆ ਉਹਦੇ ਵਿੱਚ ਨਹੀਂ ਕੁੱਟਣਾ ਹੈਗਾ। ਇਹਨੂੰ ਤੁਸੀਂ ਪਾਊਡਰ ਬਣਾ ਲੈਣਾ, ਪਾਊਡਰ ਬਣਾ ਕੇ ਕੱਪੜੇ ਛਾਣ ਵੀ ਕਰ ਸਕਦੇ ਹੋ। ਨਾਲ ਤੁਸੀਂ ਲੈਣੇ ਆ ਕੌੜੇ ਜੌਂ। ਇੱਕ ਤਾਂ ਤੁਸੀਂ ਆਮ ਇਹ ਕੌੜੇ ਜੌਂ ਆ ਗਏ ਜੀ।
ਇਹ ਇਹ ਕੌੜੇ ਜੌਂ ਵੀ ਹੈਗੇ ਜੀ?
ਆਮ ਤੁਸੀਂ ਜੌਂ ਘਰਾਂ ਦੇ ਵਿੱਚ ਹਰ ਬੰਦੇ ਨੇ ਰੋਟੀ ਖਾਧੀ ਹੋਣੀ ਆ, ਦੇਖੇ ਹੋਣੇ ਆ ਇਹ, ਪਰ ਖਾਣ ਵਾਸਤੇ ਬਹੁਤ ਕੌੜੇ ਹੁੰਦੇ ਆ।
ਕੌੜੇ ਜੌਂ ਲੈਣੇ ਆ, ਬਰਾਬਰ ਮਾਤਰਾ ਦੇ ਵਿੱਚ ਲੈ ਲਓ, ਚੂਰਨ ਬਣਾਓ ਇਹਨਾਂ ਦਾ ਚੰਗੀ ਤਰ੍ਹਾਂ ਇਮਾਮ ਦਸਤੇ 'ਚ ਕੁੱਟ ਕੇ, ਇੱਕ ਚਮਚ ਸਵੇਰੇ, ਇੱਕ ਸ਼ਾਮ ਨੂੰ। ਤੀਜੇ ਦਿਨ ਆਪਣਾ ਜਿਹੜਾ ਗਲੂਕੋਜ਼ ਲੈਵਲ ਚੈੱਕ ਕਰਾ ਲੈਣਾ, ਪਹਿਲਾਂ ਨਾਲੋਂ ਤੀਹ ਚਾਲੀ ਪੁਆਇੰਟ ਡਾਊਨ ਆਇਆ ਹੋਊਗਾ, ਉੱਪਰ ਨਹੀਂ ਜਾਊਗਾ। ਪਰ ਨਾਲ ਸ਼ਰਤ ਇਹ ਆ ਵੀ ਮੂੰਹ ਆ ਜਿਹੜੀ ਆਪਣੀ ਜ਼ਬਾਨ, ਆਪਣੀ ਜੀਭ ਹੈ, ਇਹ 'ਤੇ ਵੀ ਕਾਬੂ ਰੱਖਣਾ, ਨਾਲ ਆਪਣੇ ਰੋਮਾਂ ਨੂੰ, ਸਰੋਤਸ ਆ ਜਿਹੜੇ ਤੁਹਾਡੇ ਸਰੀਰ ਦੇ, ਉਹਨਾਂ ਨੂੰ ਵੀ ਆਪਾਂ ਨੇ ਖੁੱਲ੍ਹੇ ਰੱਖਣਾ, ਤਾਂ ਕਾਬੂ ਆਊਗਾ। ਬਹੁਤ ਲੋਕ ਕਹਿ ਦਿੰਦੇ ਨੇ ਵੀ ਸਾਨੂੰ ਉਹ ਚੀਜ਼ ਨੇ ਫਾਇਦਾ ਨਹੀਂ ਕਰਿਆ। ਫਾਇਦਾ ਕਦੇ ਨਹੀਂ ਹੁੰਦਾ। ਕਦੇ ਵੀ ਤੁਹਾਨੂੰ ਬੈੱਡ 'ਤੇ ਪੈ ਕੇ ਤੁਹਾਡੀ ਬਿਮਾਰੀ ਠੀਕ ਨਹੀਂ ਹੁੰਦੀ ਜਦ ਤੱਕ ਤੁਸੀਂ ਆਪਣੇ ਸਰੀਰ ਨੂੰ ਤਸੱਲੀ ਨਹੀਂ ਕਰਾਉਂਦੇ, ਮਿਹਨਤ ਨਹੀਂ ਕਰਦੇ ਜੀ।
ਜੀ ਜੀ ਜੀ। ਅੱਛਾ, ਮਤਲਬ ਜਿਹੜੇ ਇਹ ਬਦਾਮ ਹੈਗੇ ਨੇ, ਇਹ ਜੌਂ ਹੈਗੇ ਨੇ, ਤੁਸੀਂ ਕਹਿ ਰਹੇ ਹੋ ਵੀ ਮਤਲਬ ਇਹ ਹੈ ਵੀ ਚੂਸ ਲੇਗੀ ਵੱਧ ਸ਼ੂਗਰ ਨੂੰ ਸਰੀਰ ਚੋਂ।
ਜੀ ਬਿਲਕੁਲ ਚੂਸੇਗੀ। ਤੇ ਉਹ ਜਿਹੜਾ ਤੁਹਾਡਾ ਸ਼ੂਗਰ ਗਲੂਕੋਜ਼ ਲੈਵਲ ਹਾਈ ਵਧਿਆ ਹੋਇਆ, ਬਹੁਤ ਲੋਕ ਕਹਿ ਦਿੰਦੇ ਆ ਜੀ ਹੁਣ ਸਾਡਾ ਸ਼ੂਗਰ ਜੇ ਅਸੀਂ ਦਵਾਈ ਖਾ ਲਈ ਘੱਟ ਗਿਆ। ਉਹ ਉਸ ਦੀ ਜਗ੍ਹਾ ਤੁਸੀਂ ਨੈਚੁਰਲ ਸ਼ੂਗਰ ਲਓ, ਤੁਹਾਨੂੰ ਤੁਹਾਡੇ ਫਰੂਟ ਦੇ ਵਿੱਚੋਂ, ਤੁਹਾਡੇ ਫਲਾਂ ਦੇ ਵਿੱਚੋਂ ਨੈਚੁਰਲ ਸ਼ੂਗਰ ਮਿਲਣਾ ਜਿਹੜਾ ਤੁਹਾਡਾ ਸ਼ੂਗਰ ਨਹੀਂ ਵਧਾਉਂਦਾ। ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਆਪਣਾ ਫਰੂਟ ਕੋਈ ਵੀ ਖਾ ਸਕਦਾ, ਕੋਈ ਵੀ, ਚਾਹੇ ਤੁਹਾਡਾ ਕੇਲਾ ਹੈ। ਬੰਦਾ ਕਸਰਤ ਕਰੇ ਤਾਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਹਰ ਤਰ੍ਹਾਂ ਦਾ ਫਰੂਟ ਖਾ ਸਕਦੇ ਹੋ, ਕਦੇ ਵੀ ਜਿਹੜਾ ਸ਼ੂਗਰ ਲੈਵਲ ਉੱਪਰ ਨਹੀਂ ਜਾਏਗਾ।
ਅੱਛਾ, ਤੇ ਇਹਨੂੰ ਖਾਣ ਦਾ ਫਿਰ ਤਰੀਕਾ ਕੀ ਹੈ ਜੀ? ਅਸੀਂ ਇਹਨੂੰ ਪੀਸ ਲਿਆ ਮਾਮ ਜਸਤੇ ਦੇ ਵਿੱਚ, ਕਿਸ ਵੇਲੇ ਖਾਧਾ ਜਾਵੇ ਜਿਹਦਾ ਬੈਸਟ ਰਿਜ਼ਲਟ ਇਹ ਬਦਾਮ ਇਹ ਜੌਂ ਦੇਣ?
ਇਹਦਾ ਬੈਸਟ ਰਿਜ਼ਲਟ ਆ ਜੀ ਖਾਣਾ ਖਾਣ ਤੋਂ ਲਗਭਗ ਪੱਚੀ ਤੋਂ ਤੀਹ ਮਿੰਟ ਬਾਅਦ ਇੱਕ ਚਮਚ ਲੈਣਾ ਤੁਸੀਂ ਕੋਸੇ ਪਾਣੀ ਨਾਲ, ਸਵੇਰੇ ਵੀ ਸ਼ਾਮ ਨੂੰ ਵੀ, ਕਿਉਂਕਿ ਜਿੰਨਾ ਵੀ ਤੁਹਾਡੇ ਰੋਟੀ 'ਚ, ਤੁਹਾਡੇ ਖਾਣੇ 'ਚ ਸ਼ੂਗਰ ਗਲੂਕੋਜ਼ ਲੈਵਲ ਹੈਗਾ, ਉਹ ਇਹਨੇ ਸਾਰਾ ਤੁਸੀਂ ਕਹਿ ਲਓ ਤੁਹਾਡੇ ਪਿਸ਼ਾਬ ਰਾਹੀਂ ਬਾਹਰ ਕੱਢ ਦੇਣਾ ਜੀ। ਤੁਹਾਡਾ ਸਰੀਰ ਆ ਜਿਹੜਾ ਤੰਦਰੁਸਤ ਆ, ਤੁਹਾਡਾ ਸ਼ੂਗਰ ਲੈਵਲ ਡਾਊਨ ਹੋਣ ਲੱਗ ਜਾਣਾ।
ਤੇ ਜਿਹੜੇ ਜੀ ਤੁਸੀਂ ਤਾਂ ਕਹਿ ਰਹੇ ਹੋ ਸਵੇਰੇ ਸ਼ਾਮ ਕਹਿ ਤਾ, ਅਸੀਂ ਤਾਂ ਕਈ ਵਾਰ ਚਾਰ ਵਾਰ ਖਾ ਲੈਂਦੇ ਜੀ। ਪਹਿਲਾਂ ਸਵੇਰੇ ਨੂੰ ਖਾ ਲੈਂਦੇ ਅੱਠ ਵਜੇ, ਫਿਰ ਗਿਆਰਾਂ ਕੁ ਵਜੇ ਭੁੱਖ ਲੱਗਦੀ ਹੈ, ਫਿਰ ਦੋ ਕੁ ਵਜੇ ਭੁੱਖ ਲੱਗਦੀ ਹੈ, ਫਿਰ ਛੇ ਕੁ ਵਜੇ ਭੁੱਖ ਲੱਗਦੀ ਹੈ, ਜਾਣ ਲੱਗੇ ਪੈਣ ਲੱਗੇ ਅਸੀਂ ਫੇਰ ਖਾ ਲੈਂਦੇ ਹਾਂ।
ਦੇਖੋ, ਇਹ ਚੀਜ਼ ਨੂੰ ਤਾਂ ਤੁਸੀਂ ਚਾਹੇ ਸਵੇਰੇ ਖਾ ਲਓ, ਹੁਣ ਤੁਸੀਂ ਰੋਟੀ ਚਾਹੇ ਸਵੇਰੇ ਖਾਧੀ ਆ, ਗਲੂਕੋਜ਼ ਤਾਂ ਤੁਹਾਡੇ ਪੂਰੇ ਚੌਵੀ ਘੰਟੇ ਤੁਹਾਡੀ ਬਾਡੀ ਦੇ ਵਿੱਚ ਰਹਿਣਾ। ਉਹੀ ਕੰਮ ਇਹਦਾ, ਇਹਨੇ ਬਾਡੀ 'ਚ ਜਦ ਤੱਕ ਤੁਸੀਂ ਇਹ ਕਹਿ ਲਓ ਵੀ ਅੰਤੜੀ ਨੇ ਉਦੋਂ ਤੱਕ ਚੂਸਦੇ ਰਹਿਣਾ ਜਦੋਂ ਤੱਕ ਤੁਹਾਨੂੰ ਮਲ ਤਿਆਗ ਨਹੀਂ ਹੋ ਜਾਂਦਾ ਜੀ।
ਜੀ ਜੀ।
ਜੀ
ਅੱਛਾ, ਤੇ ਡਾਕਟਰ ਸਾਹਿਬ ਬਹੁਤ ਵਾਰ ਹੁੰਦਾ ਹੈ ਕਿ ਜਿਹੜੇ ਤੁਸੀਂ ਨੁਸਖੇ ਟੋਟਕੇ ਦੱਸਦੇ ਹੋ, ਉਹ ਲੋਕ ਕਹਿੰਦੇ ਨੇ ਜੀ ਸਾਨੂੰ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੋਇਆ। ਕਈਆਂ ਨੂੰ ਤਾਂ ਕਹਿੰਦੇ ਨੇ ਵੀ ਸਾਡਾ ਨੁਸਖਿਆਂ ਨਾਲ ਹੀ ਮੈਂ ਸਾਰਾ ਪਿੰਡ ਠੀਕ ਕਰਤਾ ਨੁਸਖੇ ਦੇ ਦੇ ਕੇ ਤੁਹਾਡੇ ਵਾਲੇ। ਪਰ ਬਹੁਤ ਵਾਰ ਹੁੰਦਾ ਜੀ ਵੀ ਉਹਨਾਂ ਤੇ ਫਿਰ ਅਸਰ ਕਿਉਂ ਨਹੀਂ ਕਰਦਾ ਜੀ, ਇਹ ਕੀ ਚੀਜ਼ ਹੋ ਜਾਂਦੀ ਹੈ?
ਦੇਖੋ ਜੀ, ਇੱਕ ਤਾਂ ਇਹ ਤਰ੍ਹਾਂ ਦੇ ਮਰੀਜ਼ ਹੁੰਦੇ ਆ ਵੀ ਜਿਨ੍ਹਾਂ ਨੂੰ ਦਸ ਡਾਕਟਰਾਂ ਕੋਲ, ਵੀਹ ਡਾਕਟਰਾਂ ਕੋਲ, ਤੀਹ ਡਾਕਟਰਾਂ ਕੋਲ ਘੁੰਮ ਲਏ, ਉਹ ਕਹਿੰਦੇ ਵੀ ਸਾਨੂੰ ਕਿਤੋਂ ਆਰਾਮ ਨਹੀਂ ਆਉਂਦਾ। ਉੱਥੇ ਮੈਂ ਮੰਨਦਾ ਵੀ ਉੱਥੇ ਕੁਦਰਤ ਦਾ ਬਹੁਤ ਵੱਡਾ ਖੇਡ ਹੁੰਦਾ, ਇਨਸਾਨ ਦੇ ਕਰਮਾਂ ਦੀ ਵੀ ਬਹੁਤ ਵੱਡੀ ਖੇਡ ਹੈ। ਜਿੱਦਾਂ ਦੇ ਅਸੀਂ ਕਰਮ ਕਮਾਉਂਦੇ ਹਾਂ, ਉੱਦਾਂ ਦੇ ਸਾਨੂੰ ਫਲ ਮਿਲਦੇ ਨੇ। ਦੂਜਾ ਨੰਬਰ ਇਹ ਹੈ ਵੀ ਜਿਹੜਾ ਇਨਸਾਨ ਚੰਗੀ ਤਰ੍ਹਾਂ ਪਰਹੇਜ਼ ਰੱਖਦਾ, ਕਸਰਤ ਕਰਦਾ, ਆਪਣੇ ਤਨ ਨੂੰ, ਆਪਣੇ ਸਰੀਰ ਨੂੰ ਪਿਆਰ ਕਰਦਾ, ਮੁਹੱਬਤ ਕਰਦਾ, ਤਾਂ ਉਹ ਇਹ ਨਹੀਂ ਹੋ ਸਕਦਾ ਵੀ ਕਦੇ ਉਹ ਠੀਕ ਨਾ ਹੋਵੇ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਦੇਖੋ ਤੁਸੀਂ ਬਦਾਮਾਂ ਵਾਲਾ ਔਰ ਜੌਆਂ ਵਾਲਾ ਨੁਸਖਾ ਦਿੱਤਾ ਹੈ, ਇਹ ਕੌੜੇ ਬਦਾਮ ਨੇ। ਲਓ ਜੀ, ਇਹ ਕੌੜੇ ਬਦਾਮਾਂ ਦਾ ਨਾਂ ਦਿੱਤਾ ਹੈ vaid ਜੀ ਨੇ ਇਹਨਾਂ ਨੂੰ, ਤੇ ਇਹ ਜੌਂ ਹੈਗੇ ਨੇ ਬਰਾਬਰ ਮਾਤਰਾ ਦੇ ਵਿੱਚ। ਇਹਨਾਂ ਦਾ ਕੁੱਟ ਕੇ ਮਾਮ ਜਸਤੇ ਦੇ ਵਿੱਚ ਅਸੀਂ ਚੂਰਨ ਬਣਾ ਲੈਣਾ ਤੇ ਉਸ ਤੋਂ ਬਾਅਦ ਜਿਹੜਾ ਖਾਣੇ ਤੋਂ ਬਾਅਦ ਪੱਚੀ ਤੋਂ ਤੀਹ ਮਿੰਟ ਬਾਅਦ ਇਹਦਾ ਸੇਵਨ ਹੈਗਾ ਉਹ ਕਰਨਾ ਹੈ। ਤਾਂ ਵੈਜ ਦਾ ਕਹਿਣਾ ਹੈ ਕਿ ਇਹ ਕੌੜੇ ਬਦਾਮ ਤੇ ਕੌੜੇ ਜੌਂ ਤੁਹਾਡੇ ਸਰੀਰ ਦੇ ਵਿੱਚੋਂ ਸ਼ੂਗਰ ਨੂੰ, ਜਿਹੜੀ ਵਧੀ ਹੋਈ ਸ਼ੂਗਰ ਹੈਗੀ ਹੈ, ਉਹਨੂੰ ਜੜੋਂ ਖਤਮ ਕਰ ਸਕਦੇ ਨੇ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਜਿਹੜਾ ਵੈਜ ਦੀ ਟੀਮ ਦਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ, ਕੋਈ ਡਾਊਟ ਹੈਗਾ ਤਾਂ ਉਹ ਤੁਸੀਂ ਕਲੀਅਰ ਕਰ ਸਕਦੇ ਹੋ। ਪਰ ਮੇਰੀ ਬੇਨਤੀ, ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਦੀ ਜਿਹੜੀ ਸਲਾਹ ਹੈਗੀ, ਮਸ਼ਵਰਾ ਹੈਗਾ, ਉਹ ਤੁਸੀਂ ਜ਼ਰੂਰ ਕਰ ਲਿਆ ਕਰੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਤੁਸੀਂ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਹੜੀਆਂ ਸ਼ੂਗਰ ਦੀਆਂ ਦਵਾਈਆਂ ਖਾ ਖਾ ਕੇ ਅੱਕੇ ਹੋਏ ਨੇ। ਧੰਨਵਾਦ।